ਮਾਪਿਆਂ ਦੀ ਸੋਹਣੀ ਅਤੇ ਇਕਲੌਤੀ ਧੀ ਪਿਆਰੀ ਜਸਪ੍ਰੀਤ ਕੌਰ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿਨ ਰਾਤ ਰੋਸ ਪ੍ਰਦਰਸ਼ਨ ਕਰਦੇ ਹੋਏ ਉਸ ਦੀ ਮ੍ਰਿਤਕ ਦੇਹ ਨੂੰ ਸੜਕ ਕੰਢੇ ਰੱਖ ਕੇ ਰੋਂਦੇ ਕੁਰਲਾਉਂਦੇ ਪਿਓ ਨੂੰ ਦੇਖ ਕੇ ਹੁਣ ਲੱਗਦਾ ਹੈ ਕਿ ਰੱਬ ਨੂੰ ਵੀ ਤਰਸ ਆ ਚੁੱਕਿਆ ਹੈ। ਇਸ ਪੂਰੀ ਘਟਨਾ ਤੋਂ ਬਾਅਦ ਪਤਾ ਲੱਗ ਰਿਹਾ ਹੈ ਕਿ ਉਹਨਾਂ ਸਾਰੇ ਜੀਆਂ ਨੂੰ, ਜਿਨ੍ਹਾਂ ਦੀ ਗਿਣਤੀ ਕੁੱਲ ਚਾਰ ਸੀ, ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਨੇ। ਪਰ ਇਸ ਸੰਬੰਧੀ ਪੁਲਿਸ ਦੇ ਵੱਲੋਂ ਪੁਸ਼ਟੀ ਨਾ ਕਰਨ ਕਰਕੇ ਲੋਕਾਂ ਨੂੰ ਇਸ ਗੱਲ ਤੇ ਯਕੀਨ ਨਹੀਂ ਹੋ ਪਾ ਰਿਹਾ। ਇਹ ਗੱਲ ਵੀ ਸਾਡੇ ਕੋਲ ਧਰਨੇ ਦੇ ਵਿੱਚ ਮੌਜੂਦ ਲੋਕਾਂ ਦੇ ਕੋਲੋਂ ਹੀ ਸਾਹਮਣੇ ਆਈ ਹੈ, ਜਿਹੜੇ ਕਹਿ ਰਹੇ ਨੇ ਕਿ ਚਾਰੋਂ ਜਾਣੇ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਨੇ, ਕਿਉਂਕਿ ਇਸ ਮੁੰਡੇ ਦੇ ਮਾਪਿਆਂ ਨੂੰ ਪਹਿਲਾਂ ਹੀ ਫੜ ਲਿਆ ਗਿਆ ਸੀ ਅਤੇ ਉਸ ਦੀ ਭੈਣ ਹੀ ਬਾਕੀ ਸੀ ਅਤੇ ਹੁਣ ਵੀ ਉਸ ਨੂੰ ਵੀ ਪੁਲਿਸ ਨੇ ਫੜਨ ਤੋਂ ਬਾਅਦ ਇਹ ਕਿਹਾ ਹੈ ਕਿ ਸਾਰੇ ਜਾਣੇ ਫੜੇ ਜਾ ਚੁੱਕੇ ਨੇ ਤੇ ਧਰਨਾ ਪ੍ਰਦਰਸ਼ਨ ਖਤਮ ਕੀਤਾ ਜਾਵੇ। ਪਰ ਧਰਨੇ ਦੇ ਵਿੱਚ ਆ ਕੇ ਕੋਈ ਗੱਲ ਲੋਕਾਂ ਦੇ ਸਾਹਮਣੇ ਨਾ ਕਹਿਣ ਕਰਕੇ ਲੋਕਾਂ ਨੂੰ ਇਸ ਸਮੇਂ ਯਕੀਨ ਨਹੀਂ, ਜਿਸ ਦੇ ਚਲਦੇ ਹੋਏ ਧਰਨਾ ਹੋ ਸਕਦਾ ਕਿ ਹੋਰ ਲੰਬਾ ਚੱਲੇ। ਇਹ ਵੀ ਹੋ ਸਕਦਾ ਕਿ ਪ੍ਰਸ਼ਾਸਨ, ਪੁਲਿਸ ਕੁਝ ਦੇਰ ਬਾਅਦ ਰਾਤ ਹੋਣ ਤੋਂ ਪਹਿਲਾਂ ਜਾਂ ਫਿਰ ਕੱਲ੍ਹ ਸਵੇਰ ਤੱਕ ਇਸ ਸੰਬੰਧੀ ਆ ਕੇ ਦੱਸ ਦੇਵੇ ਕਿ ਚਾਰੋਂ ਜਾਣੇ ਫੜੇ ਗਏ ਨੇ। ਦਰਅਸਲ ਲੋਕ ਇਹ ਆਖ ਰਹੇ ਨੇ ਕਿ ਜੇ ਚਾਰੋਂ ਫੜੇ ਜਾ ਚੁੱਕੇ ਨੇ, ਜਿਵੇਂ ਕਿ ਪਹਿਲਾਂ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਿਲ ਲਿਆ ਗਿਆ ਮੁੰਡੇ ਦਾ, ਉਹ ਸਾਰੀ ਪ੍ਰੋਸੀਜਰ ਦੇ ਵਿੱਚੋਂ ਇਹਨਾਂ ਨੂੰ ਕੱਢਿਆ ਜਾਣਾ, ਤਾਂ ਸਾਨੂੰ ਕੁਛ ਪਤਾ ਕਿਉਂ ਨਹੀਂ ਲੱਗ ਰਿਹਾ, ਸਾਨੂੰ ਕੋਈ ਦਿਖ ਕਿਉਂ ਨਹੀਂ ਰਿਹਾ ਪੁਲਿਸ ਦੀ ਹਿਰਾਸਤ ਦੇ ਵਿੱਚ ਉਹ। ਇਹ ਸਾਰੀਆਂ ਗੱਲਾਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਦੇ ਹੋਏ ਪਰਿਵਾਰਕ ਮੈਂਬਰ ਚਾਹੁੰਦੇ ਨੇ ਕਿ ਪੁਲਿਸ ਵਾਲੇ ਆਪਣੇ ਮੂੰਹੋਂ ਇੱਕ ਵਾਰ ਆ ਕੇ ਕਹਿ ਦੇਣ। ਇਸੇ ਕਰਕੇ ਉਹ ਉੱਡਦੀ ਹੋਈ ਇਸ ਗੱਲ ਤੇ ਯਕੀਨ ਨਹੀਂ ਕਰ ਪਾ ਰਹੇ। ਮਜਬੂਰ ਅਤੇ ਗਰੀਬ ਪਿਓ, ਜੋ ਕਿ ਦਿਹਾੜੀਆਂ ਲਾ ਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ ਸੀ, ਉਹ ਸਭ ਕੁਝ ਛੱਡ ਛਡਾ ਕੇ ਇਸ ਧਰਨੇ ਦੇ ਵਿੱਚ ਆ ਕੇ ਬੈਠਾ। ਉਹ ਮਾਂ ਜਿਸ ਨੇ ਆਪਣੇ ਧੀ ਦੇ ਲਈ ਵਿਆਹ ਦੇ ਸ਼ਗਨ ਸਾਰੇ ਮੁਕੰਮਲ ਕੀਤੇ ਸੀ, ਲਾਲ ਜੋੜੇ ਦੇ ਵਿੱਚ ਕੁੜੀ ਨੂੰ ਸਜਾਇਆ ਸੀ, ਉਸ ਦੇ ਵਿਆਹ ਦੀ ਇੱਕ ਇੱਕ ਚੀਜ਼ ਆਪ ਦੇਖ ਕੇ ਲਈ ਸੀ, ਅੱਜ ਉਹ ਆਪਣੀ ਧੀ ਨੂੰ ਇਸ ਹਾਲ ਦੇ ਵਿੱਚ ਲੈ ਕੇ ਬੈਠੀ ਹੈ ਅਤੇ ਹੁਣ ਉਸ ਦਾ ਸੰਸਕਾਰ ਕਰਨ ਤੋਂ ਵੀ ਇਹ ਪਰਿਵਾਰ ਰੁਕਿਆ ਹੋਇਆ ਹੈ, ਕਿਉਂਕਿ ਪ੍ਰਸ਼ਾਸਨ ਵਾਲੇ ਉਹਨਾਂ ਨੂੰ ਕੁਝ ਆ ਕੇ ਦੱਸ ਨਹੀਂ ਰਹੇ। ਪਰਿਵਾਰ ਨੇ ਸਿਰਫ ਇਹੀ ਕਿਹਾ ਸੀ ਕਿ ਜਦੋਂ ਸਾਰੇ ਜਾਣੇ ਫੜੇ ਜਾਣਗੇ, ਅਸੀਂ ਉਸ ਸਮੇਂ ਆਪਣੀ ਧੀ ਦਾ ਸੰਸਕਾਰ ਕਰ ਦੇਵਾਂਗੇ। ਪੁਲਿਸ ਦੇ ਵੱਲੋਂ ਬੀਤੇ ਦਿਨ ਹੀ ਭਰੋਸਾ ਦਿੱਤਾ ਗਿਆ ਸੀ ਕਿ ਤੁਸੀਂ ਅਗਲੀ ਕਾਰਵਾਈ ਕਰਵਾ ਲਓ, ਮ੍ਰਿਤਕ ਦੇਹ ਦੇ ਨਾਲ ਰਿਪੋਰਟ ਵਗੈਰਾ ਆ ਜਾਏਗੀ ਉਸ ਦੀ ਅਤੇ ਉਸ ਤੋਂ ਬਾਅਦ ਤੁਸੀਂ ਇਸ ਦਾ ਸੰਸਕਾਰ ਭਾਵੇਂ ਕਰ ਦਿਓ ਤੇ ਅਸੀਂ ਉਸ ਸਮੇਂ ਤੱਕ ਪਰਿਵਾਰਕ ਮੈਂਬਰਾਂ ਨੂੰ ਫੜ ਲਵਾਂਗੇ। ਤਾਂ ਖੈਰ, ਦੇਰ ਦੇ ਨਾਲ ਹੀ ਸਹੀ ਇਹ ਕਿਹਾ ਜਾ ਰਿਹਾ ਹੈ ਕਿ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਕਿ ਭਰਾ ਨੇ ਕਿਹਾ ਸੀ ਕਿ ਇਹ ਸਾਰੇ ਜਾਣੇ ਪਹਿਲੇ ਹੀ ਦਿਨ ਫੜੇ ਜਾਣੇ ਚਾਹੀਦੇ ਸੀ, ਉਹਨਾਂ ਦੇ ਘਰ ਦੇ ਵਿੱਚ ਹੀ ਇਹ ਸਭ ਕੁਝ ਹੋਇਆ ਤਾਂ ਉਹਨਾਂ ਨੂੰ ਚੱਕਣਾ, ਰਾਊਂਡ ਅਪ ਕਰਨਾ ਬਣਦਾ ਸੀ ਪੁਲਿਸ ਦਾ। ਤਾਂ ਖੈਰ, ਪੁਲਿਸ ਅਤੇ ਪ੍ਰਸ਼ਾਸਨ ਆਪਣੇ ਤਰੀਕੇ ਦੇ ਨਾਲ ਅਤੇ ਆਪਣੇ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਚੱਲ ਕੇ ਸਾਰਾ ਕੰਮਕਾਰ ਕਰ ਰਹੇ ਨੇ ਤੇ ਇੱਧਰ ਹੁਣ ਪਰਿਵਾਰ ਨੂੰ ਇਨਸਾਫ ਦੀ ਉਮੀਦ ਜਾਗੀ ਹੈ, ਜਿਸ ਦੇ ਵਿੱਚ ਚਾਰੋਂ ਜਾਣਿਆਂ ਦੇ ਖਿਲਾਫ ਉਹ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਇਹੀ ਕਹਿ ਰਹੇ ਨੇ ਕਿ ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਇਹਨਾਂ ਵੀਹ ਦਿਨਾਂ ਤੋਂ ਪਹਿਲਾਂ ਚੰਗੇ ਭਲੇ ਆਪਣੇ ਘਰ ਦੇ ਵਿੱਚ ਬੈਠੇ ਸੀ, ਸਾਡੇ ਘਰ 'ਚ ਖੁਸ਼ੀਆਂ ਸੀ, ਸਾਡੀ ਭੈਣ ਸਾਡੇ ਨਾਲ ਸੀ ਅਤੇ ਉਹ ਪੜ੍ਹੀ ਲਿਖੀ ਹੁਸ਼ਿਆਰ ਕੁੜੀ ਸੀ। ਹਰ ਕੋਈ ਇਹੀ ਕਹਿ ਰਿਹਾ ਸੀ ਕਿ ਇਸ ਦਾ ਵੀਜ਼ਾ ਵੀ ਆ ਚੁੱਕਿਆ, ਇਸ ਨੇ ਵਿਦੇਸ਼ ਵੀ ਚਲੇ ਜਾਣਾ, ਇਸ ਨੂੰ ਤਾਂ ਕਿੰਨੇ ਹੀ ਰਿਸ਼ਤੇ ਮਿਲ ਜਾਣੇ ਸੀ, ਪਰ ਪਤਾ ਨਹੀਂ ਇਹ ਪਰਿਵਾਰ ਇੱਥੇ ਕਿਵੇਂ ਫਸ ਗਿਆ ਇਹੋ ਜਿਹੇ ਲੋਕਾਂ ਦੇ ਨਾਲ, ਜੋ ਕਿ ਬੇਹੱਦ ਹੀ ਮਾੜਾ ਨਿਕਲਿਆ ਅਤੇ ਚੰਦ ਦਿਨਾਂ ਦੇ ਵਿੱਚ ਹੀ ਬੇਗਾਨੀ ਧੀ ਨੂੰ ਖਤਮ ਕਰਕੇ ਇਸ ਤਰ੍ਹਾਂ ਸੁੱਟ ਕੇ ਉਹ ਮੁੰਡਾ ਆਪ ਬਾਹਰ ਭੱਜ ਗਿਆ ਸੀ। ਇਸ ਪੂਰੀ ਘਟਨਾ ਤੋਂ ਬਾਅਦ ਉੱਥੇ ਕੀ ਕੁਝ ਹੋਇਆ ਹੈ, ਕਿਉਂਕਿ ਹੰਗਾਮਾ ਜ਼ਰੂਰ ਦੇਖਣ ਨੂੰ ਮਿਲਿਆ, ਵੱਡਾ ਜਾਮ ਲੱਗਿਆ ਹੋਇਆ ਸੀ, ਧਰਨਾ ਪ੍ਰਦਰਸ਼ਨ ਸੀ, ਤਾਂ ਕਿਸਾਨ ਜਥੇਬੰਦੀਆਂ ਸਮੇਤ ਪਿੰਡਾਂ ਦੇ ਲੋਕ ਇੱਥੇ ਮੌਜੂਦ ਸੀ, ਜਿਹੜੇ ਕਿ ਲੋਕਾਂ ਨੂੰ ਇਹ ਸਮਝਾ ਰਹੇ ਸੀ ਕਿ ਅਸੀਂ ਇਹ ਧਰਨਾ ਕਿਉਂ ਲਗਾਇਆ ਤੇ ਇਸ ਦੇ ਵਿੱਚ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਇੱਕ ਪਿੰਡ ਦੀ ਇਹ ਧੀ ਸੀ ਜਿਸ ਦੇ ਨਾਲ ਇਹ ਮਾੜੀ ਘਟਨਾ ਹੋਈ, ਬਿਨਾਂ ਕਸੂਰੋਂ ਹੀ ਉਸ ਕੁੜੀ ਨੂੰ ਸਹੁਰੇ ਘਰ ਦੇ ਵਿੱਚ ਮਾਰ ਦਿੱਤਾ ਗਿਆ। ਇਸ ਦੇ ਚਲਦੇ ਹੋਏ ਕਈ ਨੇੜੇ ਦੇ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ, ਭਾਵੇਂ ਉਹ ਬੰਦੇ ਹੋਣ ਜਾਂ ਔਰਤਾਂ ਹੋਣ, ਉਹ ਸ਼ਾਮਿਲ ਸੀ ਇੱਥੇ। ਬੱਚੇ ਵੀ ਪਹੁੰਚੇ ਸੀ ਜਿਨ੍ਹਾਂ ਦੀ ਉਮਰ ਮੁੰਡਿਆਂ ਦੀ ਘੱਟ ਸੀ, ਉਹ ਵੀ ਇੱਥੇ ਧਰਨੇ ਦੇ ਵਿੱਚ ਮੌਜੂਦ ਸੀ। ਹੁਣ ਇਸ ਤੋਂ ਬਾਅਦ ਇਹ ਧਰਨਾ ਪ੍ਰਦਰਸ਼ਨ ਚੁੱਕਿਆ ਜਾਣਾ ਹੈ। ਹਾਲਾਂਕਿ ਪਹਿਲਾਂ ਵੀ ਇੱਕ ਪਾਸੋਂ ਖੁੱਲ੍ਹਾ ਰੱਖਿਆ ਗਿਆ ਸੀ ਰਸਤਾ ਤਾਂ ਕਿ ਲੋਕ ਆਉਣ ਜਾਣ ਕਰ ਸਕਣ, ਪਰ ਫਿਰ ਵੀ ਜਾਮ ਜ਼ਰੂਰ ਲੱਗ ਜਾਂਦਾ ਹੈ ਜਦੋਂ ਇਸ ਤਰ੍ਹਾਂ ਦੇ ਨਾਲ ਸੜਕ ਬੰਦ ਕੀਤੀ ਹੋਵੇ। ਤਾਂ ਉੱਥੇ ਹੀ ਲੋਕਾਂ ਨੂੰ ਸਮਝਾਉਣ ਦੇ ਵਿੱਚ, ਦੱਸਣ ਦੇ ਵਿੱਚ ਉਹਨਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਮਦਦ ਕੀਤੀ ਗਈ ਕਿ ਆਖਿਰਕਾਰ ਇਹ ਇੱਕ ਧੀ ਦੇ ਇਨਸਾਫ ਦੇ ਲਈ ਧਰਨਾ ਲਗਾਇਆ ਗਿਆ। ਇਸ ਪੂਰੀ ਘਟਨਾ ਤੋਂ ਬਾਅਦ ਜਦੋਂ ਤੱਕ ਪੁਲਿਸ ਵਾਲੇ ਇਹ ਨਹੀਂ ਦੱਸਦੇ ਕਿ ਅਸੀਂ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਕੋਈ ਤਸਵੀਰ ਜਾਂ ਵੀਡੀਓ ਸਾਹਮਣੇ ਨਹੀਂ ਆਉਂਦੀ, ਉਸ ਸਮੇਂ ਤੱਕ ਇਹ ਧਰਨਾ ਪ੍ਰਦਰਸ਼ਨ ਨਾ ਚੱਕਣ ਦੀ ਗੱਲ ਇੱਥੇ ਮੌਜੂਦ ਲੋਕ ਆਖ ਰਹੇ ਨੇ। ਜਿਵੇਂ ਹੀ ਇਸ ਸੰਬੰਧੀ ਸਾਡੇ ਕੋਲ ਹੋਰ ਜਾਣਕਾਰੀ ਪਹੁੰਚੇਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਪਰ ਫਿਲਹਾਲ ਤੁਸੀਂ ਇਸ ਘਟਨਾ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਆਪਣੇ ਕਮੈਂਟਾਂ ਦੇ ਰਾਹੀਂ ਵਿਚਾਰ ਸਾਡੇ ਤੱਕ ਜ਼ਰੂਰ ਪਹੁੰਚਾਓ।
ਇੰਨਾ ਨਸ਼ੇ ਪੱਤੇ ਨੂੰ ਮੋਹ ਲਾਉਂਦਾ ਸੀ, ਚੰਗੇ ਭਲੇ ਰੋਟੀ ਖਾ ਕੇ ਪਏ ਨੇਗੇ, ਵਧੀਆ ਖੌਸ ਪਰਿਵਾਰ ਸੀਗਾ। ਸਾਨੂੰ ਨਹੀਂ ਪਤਾ ਤੜਕੇ ਨੂੰ ਕੀ ਭਾਣਾ ਬੀਤਿਆ ਸਾਡੇ ਨਾਲ। ਅਸੀਂ ਤਾਂ ਜਦੋਂ ਮੁੰਡਾ ਭੱਜਿਆ ਉਦੋਂ ਬਸ ਸਿਰਫ ਮੁੰਡਾ ਹੀ ਭੱਜਦਾ ਦੇਖਿਆ, ਬਾਅਦ ਚ ਅਸੀਂ ਬਹੂ ਦੇਖੀ ਜਦੋਂ ਬਹੂ ਮੁੱਕੀ ਪਈ ਸੀਗੀ। ਹਾਂ, ਸਾਨੂੰ ਇੰਨਾ ਹੀ ਪਤਾ ਵੀਰੇ, ਹੋਰ ਕੁਛ ਨਹੀਂ ਪਤਾ।
ਬਸ ਵੀਰੇ, ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਰਾਤ ਦੀ ਗੱਲ ਆ, ਵਧੀਆ ਠੀਕ ਠਾਕ ਆਪਦਾ ਸਾਰੀ ਫੈਮਿਲੀ ਨੇ ਰੋਟੀ ਪਾਣੀ ਖਾਧਾ ਵਾ। ਰੋਟੀ ਪਾਣੀ ਖਾ ਕੇ ਉਹ ਆਪਦੇ ਕਮਰੇ 'ਚ ਗਏ ਆਗੇ। ਸਾਨੂੰ ਨਹੀਂ ਪਤਾ ਵੀ ਉਹਨਾਂ 'ਚ ਕੋਈ ਗੱਲ ਹੋਈ ਹੈ ਜਾਂ ਉਹਨਾਂ 'ਚ ਕੀ ਹੋਇਆ, ਕੀ ਨਾ ਹੋਇਆ। ਸਾਰਾ ਵਧੀਆ ਖੁਸ਼ ਮਿਜਾਜ ਪਰਿਵਾਰ ਸੀਗਾ। ਇਹਨਾਂ ਨੇ ਜਦੋਂ ਤਕਰੀਬਨ ਢਾਈ ਕੁ ਵਜੇ ਦਾ ਟਾਈਮ ਆ, ਉਹ ਮੁੰਡਾ ਸਾਡਾ ਮੋਟਰਸਾਈਕਲ ਲੈ ਕੇ ਘਰੋਂ ਬਾਹਰ ਗਿਆ ਤਾਂ ਮੰਮੀ ਨੇ ਜਾ ਕੇ ਦੇਖਿਆ ਕਿ ਮੁੰਡਾ ਚਲਿਆ ਗਿਆ। ਤਾਂ ਜਾ ਕੇ ਕਮਰੇ 'ਚ ਅਸੀਂ ਜਦੋਂ ਬਹੂ ਹਿਲਾਈ ਇਹਨਾਂ ਨੇ, ਤਾਂ ਬਹੂ ਹੈ ਨਹੀਂ ਸੀਗੀ, ਜਸਪ੍ਰੀਤ ਕੌਰ ਹੈ ਨਹੀਂ ਸੀਗੀ। ਉਹਦੇ ਗਲ 'ਤੇ ਕੁਛ ਵਾਰ ਕਰਿਆ ਹੋਇਆ ਸੀਗਾ, ਸਾਡੇ ਮੁੰਡੇ ਨੇ ਹੀ ਕਰਿਆ ਸੀਗਾ ਜਾਂ ਜਾਂ ਸਾਨੂੰ ਉਹਨਾਂ 'ਚ ਕੋਈ ਗੱਲ ਹੋਈ ਉਹ ਵੀ ਨਹੀਂ ਪਤਾ। ਪਰ ਇੰਨਾ ਕੁ ਬਸ ਅਸੀਂ ਕਹਿਣਾ ਚਾਹੁੰਦੇ ਹਾਂ, ਨਾ ਤਾਂ ਸਾਡੇ ਮਾਂ ਪਿਓ ਦਾ ਕਿਸੇ ਦਾ ਰੋਲ ਆ, ਨਾ ਕਿਸੇ ਭੈਣ ਭਾਈ ਦਾ ਰੋਲ ਆ। ਉਹਨਾਂ ਦੋਨਾਂ 'ਚ ਕੀ ਹੋਇਆ ਉਹ ਉਹੀ ਜਾਣਨ ਜਾਂ ਸਾਡਾ ਮੁੰਡਾ ਦੱਸ ਸਕਦਾ, ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜੋ ਦੋਸ਼ੀ ਸੀ ਉਹ ਆਪ ਫੋਨ ਕਰਕੇ ਫੜਾਇਆ ਗਾ। ਅਸੀਂ ਬਸ ਇਹੀ ਮੰਗ ਕਰਦੇ ਹਾਂ, ਜੋ ਦੋਸ਼ੀ ਆ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਸਾਡੇ ਕਿਸੇ ਪਰਿਵਾਰ ਨੂੰ ਕੋਈ ਗਲਤੀ ਨਹੀਂ ਹੈਗੀ, ਕਿਸੇ ਨੂੰ ਨਜਾਇਜ਼ ਨਾ ਫਸਾਇਆ ਜਾਵੇ, ਦੋਸ਼ੀ ਨੂੰ ਜੋ ਸਜ਼ਾ ਬਣਦੀ ਹੈ ਦਿੱਤੀ ਜਾਵੇ।
ਮੇਰਾ ਨਾਮ ਬਈ ਅੰਮ੍ਰਿਤਪਾਲ ਸਿੰਘ ਆ, ਪਿੰਡ ਲੱਖਾ ਵਾ ਤੇ ਅਮ ਪੱਚੀ ਅਗਸਤ ਅਗਸਤ ਨੂੰ ਮੇਰੀ ਭੈਣ।
ਇੰਨਾ ਨਸ਼ੇ ਪੱਤੇ ਨੂੰ ਮੋਹ ਲਾਉਂਦਾ ਸੀ, ਚੰਗੇ ਭਲੇ ਰੋਟੀ ਖਾ ਕੇ ਪਏ ਨੇਗੇ। ਸ- ਵਧੀਆ ਖੌਸ ਪਰਿਵਾਰ ਸੀਗਾ। ਸਾਨੂੰ ਨਹੀਂ ਪਤਾ ਤੜਕੇ ਨੂੰ ਕੀ ਭਾਣਾ ਬੀਤਿਆ ਸਾਡੇ ਨਾਲ। ਅਸੀਂ ਤਾਂ ਜਦੋਂ ਮੁੰਡਾ ਭੱਜਿਆ ਉਦੋਂ ਬਸ ਸਿਰਫ ਮੁੰਡਾ ਹੀ ਭੱਜਦਾ ਦੇਖਿਆ। ਬਾਅਦ ਚ ਉਹਦੀ ਬਹੂ ਦੇਖੀ, ਜਦੋਂ ਬਹੂ ਮੁੱਕੀ ਪਈ ਸੀਗੀ। ਹਾਂ, ਸਾਨੂੰ ਇੰਨਾ ਹੀ ਪਤਾ ਵੀਰੇ, ਹੋਰ ਕੁਛ ਨਹੀਂ ਪਤਾ।
ਬਸ ਵੀਰੇ, ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਰਾਤ ਦੀ ਗੱਲ ਆ, ਵਧੀਆ ਠੀਕ ਠਾਕ ਆਪਦਾ ਸਾਰੀ ਫੈਮਿਲੀ ਨੇ ਰੋਟੀ ਪਾਣੀ ਖਾਧਾ ਵਾ। ਰੋਟੀ ਪਾਣੀ ਖਾ ਕੇ ਉਹ ਆਪਦੇ ਕਮਰੇ 'ਚ ਗਏ ਆਗੇ। ਸਾਨੂੰ ਨਹੀਂ ਪਤਾ ਵੀ ਉਹਨਾਂ 'ਚ ਕੋਈ ਗੱਲ ਹੋਈ ਹੈ ਜਾਂ ਉਹਨਾਂ 'ਚ ਕੀ ਹੋਇਆ, ਕੀ ਨਾ ਹੋਇਆ। ਸਾਰਾ ਵਧੀਆ ਖੁਸ਼ ਮਿਜਾਜ ਪਰਿਵਾਰ ਸੀਗਾ। ਇਹਨਾਂ ਨੇ ਜਦੋਂ ਤਕਰੀਬਨ ਢਾਈ ਕੁ ਵਜੇ ਦਾ ਟਾਈਮ ਆ, ਉਹ ਮੁੰਡਾ ਸਾਡਾ ਮੋਟਰਸਾਈਕਲ ਲੈ ਕੇ ਘਰੋਂ ਬਾਹਰ ਗਿਆ ਤਾਂ ਮੰਮੀ ਨੇ ਜਾ ਕੇ ਦੇਖਿਆ।